P S D number one News T V ਵੱਲੋਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। ਆ ਤੁਸੀਂ ਦੇਖ ਸਕਦੇ ਹੋ ਕਿ ਲਾਈਫ ਕਲੱਬ ਪਾਤੜਾਂ ਪਟਿਆਲਾ ਵੱਲੋਂ ਪੌਦਿਆਂ ਦਾ ਲਗਾਇਆ ਗਿਆ ਲੰਗਰ। ਦੇਖੋ ਲਾਈਵ ਤਸਵੀਰਾਂ। ਪੱਤਰਕਾਰ ਸੁਸ਼ੀਲ ਕੁਮਾਰ, ਪਾਤੜਾਂ ਪਟਿਆਲਾ।
ਚੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜਗਪਾਲ ਸਿੰਘ ਦਿਓਗੜ੍ਹ ਜੀ।
ਜੀ, ਇਹ ਅੱਜ ਕੀ ਪ੍ਰੋਗਰਾਮ ਜਿਹਾ ਹੋਇਆ ਆਪਣਾ ਦੱਸ ਦਿਓ।
ਆ ਅਸੀਂ ਨੇ ਇੱਕ ਲਾਈਫ ਕਲੱਬ ਬਣਾਇਆ ਹੋਇਆ ਜੀ ਪਾਤੜਾਂ ਦੇ ਵਿੱਚ, ਮੈਂ ਉਹਦਾ ਖਜ਼ਾਨਚੀ ਹਾਂ ਜੀ। ਅਤੁਲ ਸ਼ਰਮਾ ਜੀ ਪ੍ਰੈਜ਼ੀਡੈਂਟ ਨੇਗੇ, ਆ ਸਾਰੇ ਬਾਕੀ ਟੀਮ ਮੈਂਬਰ ਨੇ ਆਪਣੇ ਵੱਖੋ ਵੱਖ ਅਹੁ- ਅਹੁਦੇਦਾਰ ਨੇ ਜੀ। ਤੇ ਇਹ ਅੱਜ ਆਪਾਂ ਨੇ ਪੌਦਿਆਂ ਦਾ ਲੰਗਰ ਲਾਇਆ ਹੈ ਜੀ, ਦੀਵਾਲੀ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਜੇ ਲਾਵਾਂਗੇ ਰੁੱਖ ਤਾਂ ਬਚੂਗੀ ਕੁੱਖ, ਤਾਂ ਬਚੂਗਾ ਪੌਣ ਪਾਣੀ, ਵਾਤਾਵਰਨ, ਸਭ ਕੁਝ ਤਾਂ ਹੀ ਬਚਣਾ ਜੀ। ਵਾਤਾਵਰਨ ਨੂੰ ਸ਼ੁੱਧ ਕਰਨ ਦੇ ਵਿੱਚ ਪੌਦਿਆਂ ਦਾ ਯੋਗਦਾਨ ਆ, ਪਰ ਇਸ ਵਾਰ ਅਸੀਂ ਮੈਡੀਟੇਸ਼ਨ ਪਲਾਂਟ ਦਾ ਲੰਗਰ ਲਾ ਰਹੇ ਹਾਂ ਤਾਂ ਜੋ ਲੋਕ ਉਹਨੂੰ ਘਰੇਲੂ ਵਰਤੋਂ ਦੇ ਵਿੱਚ ਲਿਆ ਕੇ ਵੀ ਤੰਦਰੁਸਤ ਰਹਿ ਸਕਣ।
ਤੇ ਪ- ਪੌਦੇ ਕਿਸ ਪਰਪਸ ਤੇ ਵੀ ਪ੍ਰਦੂਸ਼ਣ ਰਹਿਤ ਦੀਵਾਲੀ ਬਣਾਈ ਜਾਵੇ?
ਹਾਂਜੀ।
ਜਿਹੜੇ ਪੌਦੇ ਪਲਾਂਟ ਵੰਡਣ ਦੇ ਇਸ ਪਰਪਸ ਤੇ ਲਾਏ ਵੰਡੇ ਜਾ ਰਹੇ ਨੇ, ਕੀ ਤੁਸੀਂ ਇਸ ਨੂੰ ਪ੍ਰਦੂਸ਼ਣ ਰਹਿਤ ਕਰਨ ਚਾਹੁੰਦੇ ਹੋ ਵਾਤਾਵਰਨ?
ਹਾਂ ਬਿਲਕੁਲ ਜੀ, ਸਾਡਾ ਰੁੱਖ ਲਾਉਣਾ ਮਕਸਦ ਹੈ। ਅਸੀਂ ਖੇਤਾਂ ਦੇ ਵਿੱਚ ਵੀ ਲਾਉਂਦੇ ਹਾਂ, ਜੇ ਕਿਸੇ ਨੇ ਕਿੱਲਾ ਅੱਧਾ ਕਿੱਲਾ ਲਵਾਉਣਾ ਹੋਵੇ, ਕਨਾਲ ਦੋ ਕਨਾਲਾਂ, ਬਸ ਸਭ ਤੋਂ ਸਾਡੀ ਸ਼ਰਤ ਇਹ ਹੈ ਵੀ ਤੁਸੀਂ ਉਹਨਾਂ ਨੂੰ ਵੀਹ ਸਾਲ ਵੱਢ ਨਹੀਂ ਸਕਦੇ ਜੀ।
ਅੱਛਾ ਜੀ।
ਹਾਂ ਜੀ, ਵਾਤਾਵਰਨ ਨੂੰ ਬਚਾਉਣ ਵਾਸਤੇ ਹੰਬਲਾ ਲਾਈਫ ਕਲੱਬ ਦਾ ਇਹ ਔਰ ਵੱਖੋ ਵੱਖ ਸਮਾਜਿਕ ਕਾਰਜ ਜਿਹੜਾ ਲਾਈਫ ਕਲੱਬ ਪੇਡੇ ਲਾਉਣ ਨੂੰ ਡੇਢ ਸਾਲ ਤੋਂ ਕੰਮ ਕਰ ਰਿਹਾ ਜੀ। ਦੁਗਾਲ ਪਾਰਕ ਤਿਆਰ ਕੀਤਾ ਹੈ, ਮੇਰੇ ਪਿੰਡ ਦੇਵਗੜ੍ਹ ਦੋ ਕਨਾਲਾਂ ਦੇ ਵਿੱਚ ਲਾਏ ਨੇ, ਕਈ ਹੋਰ ਥਾਵਾਂ ਤੇ ਲਾਏ ਨੇ।
Subscribe to my channel. And also press